ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ 2013124180 ਜਾਂ ਸਾਡੀ Email ID preetnamausa@gmail.com।
ED ਨੇ ਅੱਜ aap ਦੇ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਅਤੇ ਫਾਈਨਾਂਸ ਹੇਮੰਤ ਸੂਦ ਦੇ ਚੰਡੀਗੜ੍ਹ ਰੋਡ ਹੈਂਪਟਸ ਹੋਮਸ ਦੇ ਘਰ 'ਤੇ ਛਾਪਾ ਮਾਰਿਆ। ਦੱਸਿਆ ਜਾ ਰਿਹਾ ਹੈ ਕਿ ਟਰਾਂਸਪੋਰਟ ਟੈਂਡਰ ਘੁਟਾਲੇ 'ਚ ਭਾਰਤ ਭੂਸ਼ਣ ਆਸ਼ੂ ਦਾ ਨਾਂ ਆਉਣ ਤੋਂ ਬਾਅਦ ਈਡੀ ਨੇ ਮਾਮਲੇ ਦੀ ਜਾਂਚ ਕੀਤੀ ਹੈ, ਜਿਸ ਤੋਂ ਬਾਅਦ ਈਡੀ ਦੇ ਸਾਹਮਣੇ ਕਈ ਵਿਦੇਸ਼ੀ ਲੈਣ ਦੇਣ ਸਾਹਮਣੇ ਆਏ ਨੇ। ਇਹਨਾਂ ਵਿਦੇਸ਼ੀ ਲੈਣ ਦੇਣ ਨੂੰ ਹੇਮੰਤ ਸੂਦ ਨਾਲ ਜੋੜਿਆ ਜਾ ਰਿਹਾ ਹੈ। ਫਿਲਹਾਲ ਈਡੀ ਦੇ ਕਿਸੇ ਅਧਿਕਾਰੀ ਨੇ ਇਸ ਮਾਮਲੇ ਦੀ ਪੁਸ਼ਟੀ ਨਹੀਂ ਕੀਤੀ ਹੈ। ਈਡੀ ਲਗਾਤਾਰ ਹੇਮੰਤ ਸੂਦ ਤੋਂ ਪੁੱਛਗਿੱਛ ਕਰ ਰਹੀ ਹੈ। ਉਹਨਾਂ ਦੀਆਂ ਜਾਇਦਾਦਾਂ ਦਾ ਰਿਕਾਰਡ ਵੀ ਇਕੱਠਾ ਕੀਤਾ ਜਾ ਰਿਹਾ ਹੈ ਤੇ ਪਰਿਵਾਰ ਦੇ ਸਾਰੇ ਮੋਬਾਈਲ ਫੋਨ ਬੰਦ ਕਰ ਦਿੱਤੇ ਗਏ ਨੇ। ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੇ ਸੋਸ਼ਲ ਮੀਡੀਆ ਤੇ ਪੋਸਟ ਕਰਕੇ ਇਸ ਮਾਮਲੇ ਦੀ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਐਕਸ ਤੇ ਲਿਖਿਆ ਹੈ ਕਿ ਮੈਂ ਇੱਕ ਸਨਮਾਨਯੋਗ ਨਾਗਰਿਕ ਹਾਂ, ਤਲਾਸ਼ੀ ਕਿਉਂ ਲਈ ਜਾ ਰਹੀ ਹੈ ਇਸ ਬਾਰੇ ਮੈਨੂੰ ਨਹੀਂ ਪਤਾ, ਪਰ ਮੈਨੂੰ ਭਰੋਸਾ ਦਿਵਾਇਆ ਜਾ ਰਿਹਾ ਹੈ ਕਿ ਮੈਂ ਜਾਂਚ ਵਿੱਚ ਏਜੰਸੀਆਂ ਨੂੰ ਪੂਰਾ ਸਹਿਯੋਗ ਦੇਵਾਂਗਾ। ਮੈਂ ਉਹਨਾਂ ਦੇ ਸਾਰੇ ਸਵਾਲਾਂ ਦੇ ਜਵਾਬ ਵੀ ਦੇਵਾਂਗਾ। ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਜਿੱਥੇ ਪੁਲਿਸ ਪ੍ਰਸ਼ਾਸਨ ਪੱਬਾਂ ਭਾਰ ਹੈ, ਉੱਥੇ ਹੀ ਵੱਡੀ ਗਿਣਤੀ ਵਿੱਚ ਪੁਲਿਸ ਨੂੰ ਤਾਇਨਾਤ ਕਰ ਦਿੱਤਾ ਗਿਆ ਹੈ। ਪੰਚਾਇਤੀ ਚੋਣਾਂ ਮੌਕੇ ਹੀ ਅੱਜ ਮਾਨਸਾ ਦੇ ਵੱਖ-ਵੱਖ ਇਲਾਕਿਆਂ ਵਿੱਚ ਪੁਲਿਸ ਨੇ ਫਲੈਗ ਮਾਰਚ ਕੀਤਾ ਗਿਆ ਹੈ। ਇਸ ਮੌਕੇ ਡੀਐਸਪੀ ਬੂਟਾ ਸਿੰਘ ਨੇ ਦੱਸਿਆ ਕਿ ਚੋਣਾਂ ਨੂੰ ਦੇਖਦੇ ਹੋਏ ਪਿੰਡਾਂ ਦੇ ਵਿੱਚ ਅਮਨ ਸ਼ਾਂਤੀ ਬਹਾਲ ਕਰਨ ਦੇ ਲਈ ਫਲੈਗ ਮਾਰਚ ਕੀਤਾ ਗਿਆ ਹੈ। ਇਸ ਦੇ ਨਾਲ ਹੀ ਉਹਨਾਂ ਨੇ ਸ਼ਰਾਰਤੀ ਅਨਸਰਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਆਉਣ। ਜੇਕਰ ਕਿਸੇ ਨੇ ਵੀ ਕਾਨੂੰਨ ਵਿਵਸਥਾ ਨੂੰ ਭੰਗ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸ ਨੂੰ ਕਿਸੇ ਵੀ ਹਾਲਤ ਵਿੱਚ ਬਖਸ਼ਿਆ ਨਹੀਂ ਜਾਵੇਗਾ।
ਸਰ, ਅੱਜ ਪੰਚਾਇਤੀ ਇਲੈਕਸ਼ਨ ਨੂੰ ਲੈ ਕੇ ਫਲੈਗ ਮਾਰਚ ਕੀਤਾ ਜਾ ਰਿਹਾ ਜੀ, ਕੀ ਕਹੋਗੇ? ਕਿੰਨੀ ਕੁ ਫੋਰਸ ਹੈ ਜੀ, ਕਿੱਥੇ ਕਿੱਥੇ ਫਲੈਗ ਮਾਰਚ ਕੀਤਾ ਗਿਆ?
ਅੱਜ ਜਿਸ ਤਰ੍ਹਾਂ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਪੰਚਾਇਤ ਚੋਣਾਂ ਪੰਜਾਬ ਦੀਆਂ ਜਿਹੜੀਆਂ 2024 ਉਹ ਅਨਾਉਂਸ ਹੋ ਚੁੱਕੀਆਂ ਨੇ, ਤਾਂ ਉਹਦੇ ਮੱਦੇਨਜ਼ਰ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਇਹ ਚੋਣਾਂ ਕਰਵਾਈਆਂ ਜਾ ਰਹੀਆਂ ਨੇ, ਮਾਨਯੋਗ ਇਲੈਕਸ਼ਨ ਕਮਿਸ਼ਨ ਪੰਜਾਬ ਦੇ ਹੁਕਮ ਨਾਲ ਉਹਨਾਂ ਦੇ ਡਾਇਰੈਕਸ਼ਨ ਤੇ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ, ਮਾਨਯੋਗ ਐਸਐਸਪੀ ਸਾਹਿਬ ਸ੍ਰੀ ਭਾਗੀਰਥ ਮੀਨਾ ਜੀ ਆਈਪੀਐਸ ਸਾਹਿਬ SP headquarter sir Jaskirat Singh ji, SPD Shri Manmohan Singh Aulakh ji, ਉਹਨਾਂ ਦੀ ਗਾਈਡਲਾਈਨ ਤੇ ਅਸੀਂ ਸਬ ਡਿਵੀਜ਼ਨ ਮਾਨਸਾ ਦੀ ਜਿਹੜੀ ਪੁਲਿਸ ਹੈ, ਸਾਰੇ ਪੰਜਾਂ ਥਾਣੇ ਦੀ ਫੋਰਸ ਪਲੱਸ ਜਿਹੜੀ ਹੈੱਡਕੁਆਟਰ ਤੋਂ ਸਾਨੂੰ ਐਸਐਸਪੀ ਸਾਹਿਬ ਨੇ ਫੋਰਸ ਦਿੱਤੀ ਹੈ, ਉਹਨੂੰ ਨਾਲ ਲੈ ਕੇ ਮਾਨਸਾ ਸਬ ਡਿਵੀਜ਼ਨ ਦੇ ਸਾਰੇ ਥਾਣਿਆਂ 'ਚ, ਥਾਣਾ ਸਦਰ, ਕੋਟ ਧਰਮ ਚੌਂਕੀ, ਨਰਿੰਦਰਪੁਰਾ ਚੌਂਕੀ, ਠੂਠਿਆਂ ਵਾਲੀ ਚੌਂਕੀ, ਥਾਣਾ ਜੋਗਾ ਸ਼ਹਿਰ, ਸਿਟੀ 1 ਤੇ ਸਿਟੀ 2 ਭਿੱਖੀ ਔਰ ਸਾਰੇ ਹੀ ਜਿਹੜਾ ਸਿਟੀ ਸਬ ਡਿਵੀਜ਼ਨ ਮਾਨਸਾ ਦੇ ਸਾਰੇ ਹੀ ਏਰੀਏ ਵਿੱਚ ਜਿੱਥੇ ਪੰਚਾਇਤ ਚੋਣਾਂ ਹੋਣ ਜਾ ਰਹੀਆਂ ਤੇ ਸ਼ਹਿਰ ਖਾਸ ਤੌਰ ਤੇ ਜਿੱਥੇ ਤਿਉਹਾਰਾਂ ਦੇ ਦਿਨ ਚੱਲ ਰਹੇ ਨੇ, ਵੱਡੇ ਪੱਧਰ ਤੇ ਫਲੈਗ ਮਾਰਚ ਕਰ ਰਹੇ ਹਾਂ। ਸਾਰੀ ਫੋਰਸ ਜਿਹੜੀ ਹੈ ਹਰ ਪਿੰਡ ਦੇ ਵਿੱਚ ਜਾ ਕੇ ਫਲੈਗ ਮਾਰਚ ਕਰੇਗੀ ਤਾਂ ਕਿ ਜੋ ਹੈ ਮਾੜਾ ਅਨਸਰ ਚੋਣਾਂ ਦੌਰਾਨ ਕਿਸੇ ਕਿਸਮ ਦੀ ਕੋਈ ਵੀ ਜਿਹੜੀ ਹੈ ਉਹ ਅਣਸੁਖਾਵੀਂ ਘਟਨਾ ਨੂੰ ਅੰਜਾਮ ਨਾ ਦੇ ਸਕੇ ਅਤੇ ਲੋਕਾਂ ਦੇ ਜਿਹੜੇ ਹੌਸਲੇ ਨੇ, ਸ਼ਰੀਫ ਸ਼ਹਿਰੀਆਂ ਦੇ, ਸ਼ਰੀਫ ਨਾਗਰਿਕਾਂ ਦੇ, ਉਹ ਜਿਹੜਾ ਹੈ ਨਿਰਭੈ ਹੋ ਕੇ, ਨਿਡਰ ਹੋ ਕੇ, ਨਿਰਪੱਖ ਆਪਣੀ ਜਿਹੜੀ ਹੈ ਵੋਟ ਪਾ ਕੇ ਆਪਣੇ ਨੁਮਾਇੰਦੇ ਜਿਹੜੇ ਹੈ ਉਹ ਚੁਣ ਸਕਣ।
ਕੀ ਅਪੀਲ ਕਰੋਗੇ ਜੀ? ਕੁਝ ਲੋਕ ਹੁੰਦੇ ਆ ਸ਼ਰਾਰਤੀ ਅਨਸਰ ਜਾਂ ਜਿੱਦਾਂ ਆਪਾਂ ਗੱਲ ਕਰ ਰਹੇ ਹਾਂ ਵੀ ਬਿਨਾਂ ਡਰ ਭੈ ਦੇ।
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਹੀ ਮਾਨਸਾ ਇਲਾਕਾ ਵਾਸੀਆਂ ਨੂੰ ਇਹ ਬੇਨਤੀ ਤੇ ਅਪੀਲ ਕਰਾਂਗਾ ਕਿ ਉਹ ਪੰਜਾਬ ਇਲੈਕਸ਼ਨ ਚੋਣਾਂ 2024 ਕਰਵਾਉਣ ਵਿੱਚ ਪੰਜਾਬ ਪੁਲਿਸ ਪ੍ਰਸ਼ਾਸਨ ਤੇ ਜ਼ਿਲ੍ਹਾ ਸਿਵਲ ਪ੍ਰਸ਼ਾਸਨ ਨੂੰ ਸਹਿਯੋਗ ਦੇਣ। ਕਿਸੇ ਵੀ ਕਿਸਮ ਦੀ ਜਿਹੜੀ ਧੱਕਾਸ਼ਾਹੀ ਅਸੀਂ ਨਹੀਂ ਹੋਣ ਦਿਆਂਗੇ। ਚੋਣਾਂ ਬਿਲਕੁਲ ਨਿਰਪੱਖ ਤੇ ਪਾਰਦਰਸ਼ੀ ਤਰੀਕੇ ਨਾਲ ਕਰਾਈਆਂ ਜਾਣਗੀਆਂ। ਜਿਹੜਾ ਵੀ ਕੋਈ ਇਹ ਸੋਚਦਾ ਹੈ ਕਿ ਉਹ ਕਾਨੂੰਨ ਤੋੜ ਕੇ ਜਾਂ ਧੱਕਾਸ਼ਾਹੀ ਕਰਕੇ ਜਾਂ ਐਸੀ ਵੈਸੀ ਕੋਈ ਗੱਲ ਕਰਕੇ ਜਾਂ ਵੋਟਰਾਂ ਨੂੰ ਕਿਸੇ ਵੀ ਤਰੀਕੇ ਪ੍ਰਭਾਵਿਤ ਕਰਕੇ ਚੋਣਾਂ ਜਿੱਤ ਲੂ, ਉਹ ਆਪਣੇ ਦਿਮਾਗ 'ਚੋਂ ਜਿਹੜਾ ਇਹ ਕੀੜਾ ਕੱਢ ਦੇਵੇ। ਉਹਦੇ ਨਾਲ ਬਹੁਤ ਸਖਤੀ ਨਾਲ ਪੇਸ਼ ਆਇਆ ਜਾਏਗਾ ਔਰ ਅਸੀਂ ਕਿਸੇ ਨੂੰ ਵੀ ਲਾਅ ਐਂਡ ਆਰਡਰ ਭੰਗ ਨਹੀਂ ਕਰਨ ਦੇਵਾਂਗੇ ਤੇ ਨਾ ਹੀ ਕਾਨੂੰਨ ਤੋੜਨ ਦੀ ਇਜਾਜ਼ਤ ਦੇਵਾਂਗੇ।
ਠੀਕ ਸਰ।
ਧੰਨਵਾਦ।
ਮਸਲਾ ਬੜਾ ਗੰਭੀਰ ਹੈ ਜੀ। ਇਸ ਹੱਦ ਤੱਕ ਪੰਚਾਇਤ ਇਲੈਕਸ਼ਨ ਦੀ ਪ੍ਰਣਾਲੀ ਜਿਹੜੀ ਹੈ ਜਾਂ ਇਲੈਕਸ਼ਨ ਪ੍ਰਣਾਲੀ ਹੈ, ਉਸ ਤੇ ਰਿਪੋਰਟ ਲੈ ਕੇ ਸੰਬੰਧਿਤ ਅਫਸਰ ਤੋਂ ਤੇ 5 ਤਰੀਕ ਨੂੰ 5 ਵਜੇ ਤੱਕ ਲਿਸਟਾਂ ਫਾਈਨਲ ਲੱਗਣੀਆਂ ਸੀ। ਉਦੋਂ ਬਾਅਦ ਤੁਸੀਂ ਪੜਤਾਲ ਤੋਂ ਬਾਅਦ ਸਾਰੀ ਇਹ ਲਿਸਟ ਲਾਈ ਆ, ਸਾਰੇ ਪਿੰਡਾਂ ਦੀ ਲੱਗੀ ਆ, ਵੇਖੋ ਤੁਸੀਂ। ਮਸਲਾ ਬੜਾ ਗੰਭੀਰ ਹੈ ਜੀ। ਇਸ ਹੱਦ ਤੱਕ ਪੰਚਾਇਤ ਇਲੈਕਸ਼ਨ ਦੀ ਪ੍ਰਣਾਲੀ ਜਿਹੜੀ ਹੈ ਜਾਂ ਇਲੈਕਸ਼ਨ ਪ੍ਰਣਾਲੀ ਹੈ, ਉਹਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ। ਇਲੈਕਸ਼ਨ ਸ਼ਡਿਊਲ ਇੱਕ ਇਲੈਕਸ਼ਨ ਕਮਿਸ਼ਨ ਵੱਲੋਂ ਆਇਆ, ਜਿਹਦੇ ਤਹਿਤ ਨੋਮੀਨੇਸ਼ਨ ਫਾਈਲ ਕਰਨ ਦੀ ਆਖਰੀ ਤਰੀਕ 4 ਤਰੀਕ ਸੀ 3 ਵਜੇ ਤੱਕ। ਉਸ ਤੋਂ ਬਾਅਦ 5 ਤਰੀਕ ਇਤਰਾਜ਼ ਲੈਣ ਦੀ ਤਰੀਕ ਸੀ, ਆਬਜੈਕਸ਼ਨ ਲੈਣ ਦੀ ਤਰੀਕ ਸੀ, ਪੜਤਾਲ ਦੀ ਤਰੀਕ ਸੀ, ਸਕਰੂਟਨੀ ਦੀ ਤਰੀਕ ਸੀ। 5 ਤਰੀਕ 3 ਵਜੇ ਤੱਕ ਜਿਹਨੂੰ ਕੋਈ ਸ਼ਿਕਾਇਤ ਸੀ, ਜਿਹੜੀ ਕੋਈ ਆਬਜੈਕਸ਼ਨ ਸੀ, ਉਹ ਉਹਨਾਂ ਨੇ ਸੰਬੰਧਿਤ ਆਰਓ ਜਾਂ ਬੀਡੀਓ ਆਫਿਸ ਕੋਲੇ ਜਮ੍ਹਾਂ ਕਰਾਉਣੇ ਸੀ। ਉਸ ਤੇ ਰਿਪੋਰਟ ਲੈ ਕੇ ਸੰਬੰਧਿਤ ਅਫਸਰ ਤੋਂ ਤੇ 5 ਤਰੀਕ ਨੂੰ 5 ਵਜੇ ਤੱਕ ਲਿਸਟਾਂ ਫਾਈਨਲ ਲੱਗਣੀਆਂ ਸੀ।
5 ਤਰੀਕ ਰਾਤ 12 ਵਜੇ ਤੱਕ ਪਹਿਲਾਂ ਤਾਂ ਲਿਸਟਾਂ ਲਾਉਣ ਤੋਂ ਆਨਾਕਾਨੀ ਕੀਤੀ ਗਈ। ਜਦੋਂ ਲੋਕਾਂ ਵੱਲੋਂ ਪ੍ਰੈਸ਼ਰ ਪਾਇਆ ਗਿਆ, ਲੋਕ ਇਕੱਠੇ ਹੋਣ ਲੱਗੇ, 5 ਤਰੀਕ ਨੂੰ 12 ਵਜੇ ਲਿਸਟਾਂ ਲਾਈਆਂ ਗਈਆਂ। ਅੱਜ ਤੁਸੀਂ ਦੇਖ ਲਓ, 5 ਤਰੀਕ ਲੰਘ ਗਈ, 6 ਤਰੀਕ ਲੰਘ ਗਈ, ਅੱਜ 7 ਤਰੀਕ 1:45 ਵੱਜ ਗਏ ਆ ਦੁਪਹਿਰ ਦੇ। ਤੇ ਅੱਜ ਜਦੋਂ ਸਿੰਬਲ ਅਲਾਟਮੈਂਟ ਦਾ ਦਿਨ ਹੈ, ਕਾਗਜ਼ ਵਾਪਸ ਲੈਣ ਦਾ ਦਿਨ ਹੈ, ਤੇ ਅੱਜ ਵੀ ਪਟਵਾਰੀਆਂ ਤੋਂ ਤੇ ਸੈਕਟਰੀਆਂ ਤੋਂ ਰਿਪੋਰਟਾਂ ਲਿੱਤੀਆਂ ਜਾ ਰਹੀਆਂ ਅੱਜ ਦੀ ਤਰੀਕ 'ਚ, ਤੇ ਕਾਗਜ਼ ਰਿਜੈਕਟ ਕੀਤੇ ਜਾ ਰਹੇ ਆ। ਆ ਤੁਹਾਡੇ ਸਾਹਮਣੇ ਮੈਂ ਦਿਖਾਉਣਾ ਚਾਹਣਾ, ਮਚਾਕੀ ਖੁਰਦ ਦੀ ਪੰਚਾਇਤ ਹੈ ਜੀ ਇਹ ਸਰ, ਇਲੈਕਸ਼ਨ ਹੈ ਜਿਹੜੀ। ਯੋਗ ਅਯੋਗ ਉਮੀਦਵਾਰਾਂ ਦੀ ਲਿਸਟ, ਪਿੰਡ ਮਚਾਕੀ ਖੁਰਦ, ਆਰਓ ਸ਼੍ਰੀ ਅਮਰੀਕ ਸਿੰਘ, ਮੁੱਖ ਖੇਤੀਬਾੜੀ ਅਫਸਰ। ਆ ਜਿਹੜੇ ਸਾਰੇ ਜਿਹੜੇ ਯੋਗ ਹੋਏ ਆ, ਮਨਿੰਦਰ ਸਿੰਘ ਸਨ of major Singh sarpanch ਦੇ ਕਾਗਜ਼ ਭਰੇ ਆ, ਜਨਰਲ ਯੋਗ, ਥੱਲੇ ਦਸਤਖਤ ਹੈ ਜੀ ਸਰਦਾਰ ਅਮਰੀਕ ਸਿੰਘ ਜੀ ਦੇ, 5/10/2024, ਚੀਫ ਐਗਰੀਕਲਚਰ ਅਫਸਰ ਸਾਹਿਬ ਦੇ। ਤੇ ਅੱਜ ਦੀ ਤਰੀਕ 'ਚ ਲਿਸਟ ਬਦਲ ਕੇ ਤੁਸੀਂ ਮਨਿੰਦਰ ਸਿੰਘ ਦੇ ਕਾਗਜ਼ ਰਿਜੈਕਟ ਕਰਕੇ ਅਨਅਪੋਜ਼ਡ ਬੰਦੇ ਬਣਾਉਣੇ ਚਾਹੁੰਦੇ ਹੋ, ਇਹ ਕਿਵੇਂ ਚੱਲੂਗਾ ਕੰਮ? ਮੈਂ ਕੱਲ ਵੀ ਬੇਨਤੀ ਕੀਤੀ ਅਫਸਰਾਂ ਨੂੰ, ਮੈਂ ਅੱਜ ਵੀ ਡੀਸੀ ਸਾਹਿਬ ਕੋਲ ਵੀ ਜਾ ਕੇ ਆਇਆ, ਸਾਰੇ ਅਫਸਰਾਂ ਕੋਲ ਜਾ ਕੇ ਆਇਆ। ਇੱਕ ਪਟਵਾਰੀ ਤੋਂ ਰਿਪੋਰਟ ਲਿੱਤੀ ਜਾ ਰਹੀ ਹੈ ਕਿ ਇਹਦਾ ਛੱਪੜ ਤੇ ਨਜਾਇਜ਼ ਕਬਜ਼ਾ ਹੈ, ਨਾ ਇਹਨਾਂ ਦਾ ਘਰ ਛੱਪੜ ਦੇ ਨੇੜੇ ਤੇੜੇ, ਪਿੰਡ ਦੇ ਵਿਚਾਲੇ ਰਹਿਣ ਵਾਲੇ ਹੈ। ਦੂਸਰੀ ਗੱਲ, ਚਲੋ ਜਿਹੜੀ ਗਲਤ ਰਿਪੋਰਟ ਬਣਾ ਰਿਹਾ ਉਹ ਇੱਕ ਵਿਸ਼ਾ ਉਹ ਹੈ। ਦੂਸਰੀ ਗੱਲ, ਜਿਹੜੀਆਂ ਵੀ ਰਿਪੋਰਟਾਂ ਬਣਨੀਆਂ ਸੀ, ਜਿਹੜੇ ਇਤਰਾਜ਼ ਆਉਣੇ ਸੀ, ਇਤਰਾਜ਼ਾਂ ਤੇ ਰਿਪੋਰਟਾਂ ਸਬਮਿਟ ਹੋਣੀਆਂ ਸੀ, ਉਹਦੀ ਤਰੀਕ 5 ਤਰੀਕ ਸੀ। ਉਦੋਂ ਬਾਅਦ ਤੁਸੀਂ ਪੜਤਾਲ ਤੋਂ ਬਾਅਦ ਸਾਰੀ ਇਹ ਲਿਸਟ ਲਾਈ ਆ, ਸਾਰੇ ਪਿੰਡਾਂ ਦੀ ਲੱਗੀ ਆ। ਵੇਖੋ ਤੁਸੀਂ, ਅਸੀਂ ਖੇਤੀਬਾੜੀ ਦਫ਼ਤਰ ਫਰੀਦਕੋਟ ਖੜੇ ਆ ਤੇ ਅੱਜ ਤੁਸੀਂ 7 ਤਰੀਕ ਨੂੰ 48 ਘੰਟਿਆਂ ਬਾਅਦ ਤੁਸੀਂ ਬੰਦੇ ਦੇ ਕਾਗਜ਼ ਰਿਜੈਕਟ ਕਰ ਦਿਓਗੇ, ਕਿਵੇਂ ਕਰੋਗੇ ਜੀ ਕਾਗਜ਼ ਰਿਜੈਕਟ? ਮੈਂ ਅਫਸਰ ਸਾਹਿਬਾਨਾਂ ਨੂੰ ਬੇਨਤੀ ਕਰਨੀ ਚਾਹਣਾ ਹੈ, ਜਿਹੜੇ ਮੈਂ ਹੈਰਾਨ ਹੈ ਪਹਿਲਾਂ ਤਾਂ ਐਮਐਲਏ ਸਾਹਿਬ ਤੇ, ਮੈਂ ਸਤਿਕਾਰ ਕਰਦਾ ਉਹਨਾਂ ਦਾ ਬੜਾ, ਪਰ ਜੇ ਮੈਂ ਆਪਦੇ ਪਿੰਡ ਦੀ ਚੋਣ ਲੜਨ ਦੀ ਹਿੰਮਤ ਨਹੀਂ ਰੱਖਦਾ ਤੇ ਫਿਰ ਮੈਂ ਹਲਕੇ ਦੀ ਨੁਮਾਇੰਦਗੀ ਕਰਨ ਦਾ ਮੇਰੇ ਕੋਲੇ ਕੀ ਅਧਿਕਾਰ ਹੈ? ਆਪਦੇ ਪਿੰਡ ਦੀ ਚੋਣ ਦੇ ਵਿੱਚ ਕਾਗਜ਼ ਰਿਜੈਕਟ ਕਰਾ ਕੇ 2 ਦਿਨਾਂ ਬਾਅਦ ਤਰੀਕ ਟੱਪਣ ਦੇ ਤੁਸੀਂ ਸਰਪੰਚ ਬਣਾਉਣਾ ਚਾਹੁੰਦੇ ਹੋ। ਇੱਕ ਪਾਸੇ ਮੁੱਖ ਮੰਤਰੀ ਸਾਹਿਬ ਆਪਦੇ ਪਿੰਡ ਜਾਂਦੇ ਆ ਤੇ ਜਾ ਕੇ ਲੋਕਾਂ ਨੂੰ ਕਹਿੰਦੇ ਸਰਬਸੰਮਤੀਆਂ ਕਰੋ, ਪੰਚਾਇਤਾਂ ਦੀ ਇਲੈਕਸ਼ਨ 'ਚ ਗਲਤ ਨਹੀਂ ਹੋਣਾ ਚਾਹੀਦਾ ਕੰਮ। ਚਲੋ ਲੋਕਾਂ ਨੇ ਉਹਨਾਂ ਦੀ ਮੰਨੀ ਨਾ ਮੰਨੀ ਇੱਕ ਵੱਖਰੀ ਗੱਲ ਹੈ। ਦੂਜੇ ਪਾਸੇ ਉਸੇ ਮੁੱਖ ਮੰਤਰੀ ਦੇ ਪਾਰਟੀ ਦੇ ਐਮਐਲਏ ਲੋਕਾਂ ਦੇ ਕਾਗਜ਼ ਰਿਜੈਕਟ ਕਰਾ ਕੇ, ਸਾਰਾ ਡੈਮੋਕ੍ਰੈਟਿਕ ਪ੍ਰੋਸੈਸ ਨੂੰ ਡੀਰੇਲ ਕਰਕੇ ਤੇ ਉੱਥੇ ਬਣਾਉਣਾ ਚਾਹੁੰਦੇ ਆ ਸਰਪੰਚ ਆਪਦਾ। ਮੈਂ ਅਫਸਰ ਸਾਹਿਬਾਨਾਂ ਨੂੰ ਬੇਨਤੀ ਕਰਨੀ ਚਾਹੁੰਦਾ, ਸਪੈਸ਼ਲੀ ਆਰਓ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ, ਤੁਹਾਡੇ ਕੋਲੇ 5 ਤਰੀਕ 3 ਵਜੇ ਤੱਕ ਦਾ ਟਾਈਮ ਸੀ ਕੋਈ ਆਬਜੈਕਸ਼ਨ ਐਂਟਰਟੇਨ ਕਰਨ ਦਾ। ਅੱਜ 7 ਤਰੀਕ 1:45, ਮੇਰੀ ਘੜੀ ਤੇ ਫੋਕਸ ਕਰ ਲਓ, 7 ਅਕਤੂਬਰ 1:45 ਹੋ ਗਏ ਹੈ ਤੇ ਤੁਸੀਂ ਜੇ ਅੱਜ ਕਿਸੇ ਦਾ ਆਬਜੈਕਸ਼ਨ ਲੈ ਕੇ ਕੋਈ ਰਿਪੋਰਟ ਦੇ ਆਧਾਰ ਤੇ ਜੇ ਕਾਗਜ਼ ਰਿਜੈਕਟ ਕਰੋਗੇ ਤੇ ਫਿਰ ਸਭ ਨੂੰ ਹਾਈ ਕੋਰਟ ਦੀਆਂ ਪੌੜੀਆਂ ਚੜ੍ਹਨੀਆਂ ਪੈਣਗੀਆਂ। ਮੈਂ ਇਹਨਾਂ ਨੂੰ ਬੇਨਤੀ ਸਾਰਿਆਂ ਨੂੰ ਟੈਲੀਫੋਨ ਰਾਹੀਂ ਵੀ ਕੀਤੀ ਹੈ ਕਿ ਤੁਸੀਂ ਸਾਡੇ ਇਲਾਕੇ ਦੇ ਰਹਿਣ ਵਾਲੇ ਹੋ, ਇੱਕ ਦੂਜੇ ਦੇ ਮੂੰਹ ਮੱਥੇ ਸਾਰੇ ਜਾਣੇ ਲੱਗਦੇ ਆ, ਸਾਨੂੰ ਮਜਬੂਰ ਨਾ ਕਰੋ ਅਸੀਂ ਤੁਹਾਡੇ ਖਿਲਾਫ ਕੋਈ ਕਾਰਵਾਈ ਕਰੀਏ। ਸਾਡਾ ਕੇਸ ਆਲਰੇਡੀ ਹਾਈ ਕੋਰਟ ਦੇ ਵਿੱਚ ਹੈ। ਹਾਈ ਕੋਰਟ ਨੇ ਆਰਡਰਸ ਕੀਤੇ ਸੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਕਿ ਸਾਰੇ ਸਕਰੂਟਨੀ ਪ੍ਰੋਸੈਸ ਦੀ ਵੀਡੀਓਗ੍ਰਾਫੀ ਹੋਵੇ, ਜਿਹੜਾ ਅਫਸਰ ਵੀਡੀਓਗ੍ਰਾਫੀ ਨਹੀਂ ਕਰਦਾ ਉਹਦੇ ਖਿਲਾਫ ਹਾਈ ਕੋਰਟ ਕੇਸ ਲਿਆਂਦਾ ਜਾਵੇ। ਪਹਿਲੀ ਗੱਲ ਤਾਂ ਇਹਨਾਂ ਨੇ ਵੀਡੀਓਗ੍ਰਾਫੀ ਨਹੀਂ ਕੀਤੀ, ਉਸ ਵਿੱਚ ਵੀ ਜਾਵਾਂਗੇ। ਜੇ ਸਾਡੇ ਕਾਗਜ਼ ਰਿਜੈਕਟ ਕਰਨਗੇ ਗਲਤ ਅੱਜ ਦੀ ਤਰੀਕ 'ਚ, ਉਸ ਵਿੱਚ ਵੀ ਜਾਵਾਂਗੇ। ਅੱਜ ਅਫਸਰ ਕਹਿ ਰਹੇ ਜੀ ਕਿ 5 ਤਰੀਕ ਨੂੰ ਸਮਾਂ ਥੋੜਾ ਸੀ ਜੀ, ਕਹਿੰਦੇ ਇਸ ਕਰਕੇ ਸਮੇਂ ਨਾਲ ਆਬਜੈਕਸ਼ਨਸ ਨਹੀਂ ਆ ਸਕੀਆਂ। ਕੱਲੇ ਐਮਐਲਏ ਦੇ ਪਿੰਡ ਵਾਸਤੇ ਥੋੜਾ ਸੀ, ਇੱਕ ਪਿੰਡ ਦੀ ਰਿਪੋਰਟ ਨਹੀਂ ਆ ਸਕੀ ਉਸ ਦਿਨ। ਰਿਪੋਰਟ ਆਈ ਹੈ, ਰਿਪੋਰਟ ਜਮ੍ਹਾਂ ਹੋਈ ਹੈ, ਤੁਸੀਂ ਕਾਗਜ਼ ਯੋਗ ਕਰਾਰ ਦਿੱਤੇ ਹੈ ਤੇ ਅੱਜ ਤੁਸੀਂ ਕਹਿ ਰਹੇ ਹੋ ਜੀ ਕਿ ਅਸੀਂ 48 ਘੰਟਿਆਂ ਬਾਅਦ ਲੈ ਲਿਆ। ਘੰਟਾ ਲੇਟ ਹੋ ਗਈ ਰਿਪੋਰਟ, ਚਲੋ ਮੰਨ ਲਈ, 2 ਘੰਟੇ ਲੇਟ ਹੋ ਗਈ, 4 ਘੰਟੇ ਲੇਟ ਹੋ ਗਈ, 7 ਤਰੀਕ ਹੋ ਗਈ ਅੱਜ। ਯਾਰ, ਅੱਜ ਤੁਸੀਂ ਨੋਮੀਨੇਸ਼ਨਸ ਵਿਡਰਾਲ ਦੀ ਤਰੀਕ ਹੈ ਤੇ ਤੁਸੀਂ ਸਿੰਬਲ ਅਲਾਟ ਕਰਨਾ ਹੈ ਤੇ ਅੱਜ ਤੁਸੀਂ ਇਹ ਕੰਮ ਕਰ ਰਹੇ ਹੋ। ਬੜੀ ਸ਼ਰਮ ਦੀ ਗੱਲ ਹੈ ਜੀ। ਮੈਂ ਅਫਸਰਾਂ ਨੂੰ ਸਭ ਨੂੰ ਬੇਨਤੀ ਕਰਦਾ, ਮੈਂ ਆਰਓ ਸਾਹਿਬ ਨੂੰ ਹੁਣ ਬੇਨਤੀ ਕਰਨ ਚੱਲਿਆ, ਅੰਦਰ ਹੱਥ ਜੋੜ ਕੇ ਬੜੀ ਸਿਨਿਮਰ, ਬੜੀ ਨਿਮਰਤਾ ਨਾਲ ਉਹਨਾਂ ਨੂੰ ਬੇਨਤੀ ਕਰਨ ਚੱਲਿਆ ਕਿ ਇਹ ਗਲਤ ਕੰਮ ਨਾ ਕਰੋ, ਕਿਉਂਕਿ ਕਾਨੂੰਨ ਸਭ ਵਾਸਤੇ ਬਰਾਬਰ ਹੈ। ਤੇ ਫਿਰ ਜਦੋਂ ਕਾਨੂੰਨ ਦੀ ਚੱਕੀ 'ਚ ਕਿਸੇ ਨੂੰ ਪੀਸਣਾ ਪਿਆ ਨਾ, ਬਰੀਕ ਬਹੁਤ ਪਿਸੂਗੀ, ਇਹ ਗੱਲ ਮੇਰੀ ਯਾਦ ਰੱਖਿਓ। ਧੰਨਵਾਦ ਜੀ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।